ਕੀ ਨਾਮ ਹੈ ਬਾਬਾ ਜੀ ਤੁਹਾਡਾ?
ਗੁਰਬਾਜ ਸਿੰਘ ਜੀ।
ਇੱਥੇ ਲੱਗੇ ਹੋਏ ਨੇ।
ਤੁਸੀਂ ਉਰੇ ਡਿਊਟੀ ਕਰਦੇ ਹੋ ਗਊਸ਼ਾਲਾ 'ਚ? ਉਰੇ ਚੋਰੀ ਕਿੱਥੇ ਕਿੱਥੇ ਹੋਈ ਸੀ ਜੀ?
ਚੋਰੀ ਇੱਕ ਆਹ ਗੱਲਾ ਭੰਨਿਆ ਜੀ, ਇੱਕ ਉਹ ਪਰਾਂ ਭੰਨਿਆ, ਇੱਕ ਥੱਲੇ ਭੰਨਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੋ ਗਿਆ ਨਾ 30-35 ਹਜ਼ਾਰ ਦਾ।
ਹਾਂਜੀ?
30-35 ਹਜ਼ਾਰ ਦਾ ਹੋਣਾ।
35,000 ਦਾ। ਕੋਈ ਕੰਪਲੇਂਟ ਕਰੀ ਹੈ ਤੁਸੀਂ ਫਿਰ? ਪੁਲਿਸ ਕੰਪਲੇਂਟ ਕੋਈ?
ਕਰਨੀ ਤਾਂ ਬਾਬੂਆਂ ਨੇ ਕੰਪਲੇਂਟ ਤਾਂ ਐਸਾ ਥੋੜਾ ਕਰਨੀ ਜੀ।
ਕੰਪਲੇਂਟ ਕਰੀ ਹੈ?
ਕਰੀ ਹੈ ਕੰਪਲੇਂਟ ਕੋਈ ਤੁਸੀਂ? Police complaint?
ਹੁਣ ਪਰਸੋਂ ਰਾਤ ਨੂੰ ਲੈ ਕੇ ਵੱਢ ਕੇ।
ਹਾਂਜੀ। ਕੰਪਲੇਂਟ ਕਰੀ ਹੈ ਪੁਲਿਸ ਕੰਪਲੇਂਟ?
ਪੁਲਿਸ ਆਈ ਸੀ ਉਰੇ?
ਪੁਲਿਸ ਆਈ ਸੀ? ਕੀ ਕਿਹਾ ਕਹਿੰਦੇ ਫਿਰ?
ਆ ਕੇ ਚਲੇ ਗਏ ਜੀ।
ਹਾਂਜੀ?
ਆ ਕੇ ਚੈਕਿੰਗ ਕਰਕੇ ਚਲੇ ਗਏ।
ਦੇਖਭਾਲ ਕਰਕੇ ਚਲੇ ਗਏ ਸਾਰੀ, ਸਰਵੇ ਕਰਕੇ।
ਉਹ ਕਿਹੜਾ ਮਾਮਲਾ?
ਅੰਦਰ ਇੱਕ ਦੂਜੇ ਗੱਲੇ ਦੇ ਉਹ।
ਇੱਕ ਆਹ ਗੱਲਾ ਸੀ? ਅੱਛਾ, ਇੱਕ ਅੰਦਰਲਾ ਗੱਲਾ। ਹੋਰ ਕਿਹੜੀ ਜੀ? ਅਲਮਾਰੀ ਕਹਿ ਰਹੇ ਹੋ?
ਅਲਮਾਰੀ ਤੇ।
ਅੱਛਾ, ਇਸ 'ਚ ਵੀ ਪੈਸੇ ਪਏ ਹੁੰਦੇ ਨੇ? ਸਾਰੇ ਤੋੜ ਕੇ ਲੈ ਗਏ ਸੀ?
ਹਾਂ, ਸਾਰਾ ਸਾਰਾ ਕੁਛ ਲੈ।
ਉਰੇ ਰਾਤ ਨੂੰ ਕੋਈ ਨਹੀਂ ਹੁੰਦਾ ਚੌਂਕੀਦਾਰ ਵਗੈਰਾ ਜੀ?
ਹਾਂਜੀ?
ਚੌਂਕੀਦਾਰ?
ਚੌਕੀਦਾਰ ਹੈਗਾ ਜੀ, ਹੁਣ ਕਿਆ ਪਤਾ ਕਿੱਥੇ ਗਿਆ, ਕਿੱਥੇ ਨਹੀਂ।
ਚੌਂਕੀਦਾਰ ਦਾ ਪਤਾ ਨਹੀਂ ਲੱਗਿਆ?
ਚੌਕੀਦਾਰ ਦਾ ਪਤਾ ਨਹੀਂ ਲੱਗਿਆ ਅੰਦਰ।
ਜਾਂ ਮੌਜੂਦ ਨਹੀਂ ਸੀ ਉਸ ਟਾਈਮ ਜੀ?
ਕਿਆ ਪਤਾ ਲੱਗਦਾ।
ਹੈ ਨਹੀਂ ਸੀ ਉਸ ਦਿਨ?
ਚੌਕੀਦਾਰ ਹੈਗਾ ਸੀ।
ਫਿਰ ਚੋਰੀ ਕਿਵੇਂ ਹੋ ਗਈ ਜੀ?
ਕੀ ਪਤਾ ਸੁੱਤਾ ਰਿਹਾ ਜਾਂ ਕਿਤੇ ਲੁੱਕ ਕੇ ਬੈਠਾ ਰਿਹਾ, ਹੁਣ ਕਿਆ ਪਤਾ। ਹੁਣ ਅਸੀਂ ਕਹਿਣਾ।
ਕੋਈ ਸ਼ੱਕ ਹੈ ਕਿਸੇ ਤੇ ਤੁਹਾਨੂੰ?
ਹਾਂਜੀ?
ਕਿਸੇ ਤੇ ਸ਼ੱਕ ਹੈ ਤੁਹਾਨੂੰ ਸ਼ੱਕ? ਹਾਂਜੀ, ਕਿਸੇ ਤੇ ਸ਼ੱਕ ਹੈਗਾ ਤੁਹਾਨੂੰ?
ਕਿਵੇਂ?
ਕਿਸੇ ਤੇ ਸ਼ੱਕ ਲੱਗਦਾ ਤੁਹਾਨੂੰ? ਚੋਰੀ ਦਾ ਵੀ ਸ਼ੱਕ ਲੱਗਦਾ ਕਿਸੇ ਤੇ?
ਹੁਣ ਸ਼ੱਕ ਹੁਣ ਕਿਹਦੇ ਤੇ ਕਰੀਏ ਜੀ? ਸੰਗਤ ਆਉਂਦੀ ਹੈ, ਹੁਣ ਕਿਸ ਤੇ ਸ਼ੱਕ ਕਰੀਏ ਅਸੀਂ?
ਹਾਂਜੀ, ਅੱਜ ਕਿਸ ਮਕਸਦ ਵਾਸਤੇ ਆਏ ਤੁਸੀਂ ਗਊਸ਼ਾਲਾ 'ਚ?
ਗਊ ਮਾਤਾ ਕੀ ਜੈ। ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਨਾਥ ਗਊਸ਼ਾਲਾ ਸਮਾਣੇ ਆਏ ਹਾਂ। ਸਾਨੂੰ ਪਤਾ ਲੱਗਿਆ ਪਹਿਲਾਂ ਕਣਕ ਦੀ ਚੋਰੀ ਹੋਈ, ਉਦੋਂ ਅਖਬਾਰ 'ਚ ਅਸੀਂ ਕਢਾਇਆ ਕਿ ਪ੍ਰਧਾਨ ਨੂੰ ਜਰਾ ਕੁ ਪਤਾ ਲੱਗ ਗਿਆ। ਉਸ ਤੋਂ ਬਾਅਦ ਉੱਧਰੋਂ ਟਰੈਕਟਰਾਂ ਦਾ ਸਮਾਨ ਚੱਕਿਆ ਗਿਆ। ਕੱਲ੍ਹ ਇੱਥੇ ਗੱਲੇ ਤੋੜ ਕੇ 35-40 ਹਜ਼ਾਰ ਰੁਪਏ ਲੈ ਗਏ।
ਜਦੋਂ ਹਨੇਰੀ ਆਈ ਹੈ, ਦੋ ਕੁ ਦਿਨ ਪਹਿਲਾਂ ਦੀ ਗੱਲ ਕਰਦੇ ਹੋ?
2 ਦਿਨ ਪਹਿਲਾਂ ਹਨੇਰੀ ਆਈ।
ਉਸ ਦਿਨ ਦੀ ਗੱਲ ਕਰ ਰਹੇ ਹੋ, ਅੱਛਾ।
ਕੋਈ ਪ੍ਰਧਾਨ ਜਿਹੜਾ ਇੱਥੇ ਦੇ ਪ੍ਰਧਾਨ ਨੇ ਜਾਂ ਮੈਂਬਰ ਨੇ, ਕੋਈ ਇਹਨਾਂ ਦੀ ਸੁੱਧ ਬੁੱਧ ਨਹੀਂ ਲੈ ਰਹੇ। ਦੇਖੋ, ਕੋਈ ਮੈਂਬਰ ਨਹੀਂ ਇਸ ਟਾਈਮ, ਕੋਈ ਪ੍ਰਧਾਨ ਨਹੀਂ। ਕਿ ਜਦ ਕਿ ਆਪਾਂ ਜੇ ਕੋਈ ਚੀਜ਼ ਸਾਂਭਦੇ ਹਾਂ, ਪ੍ਰਧਾਨ ਨੂੰ ਵੀ ਉੱਥੇ ਬਹਿਣਾ ਚਾਹੀਦਾ ਹੈ ਤੇ ਮੈਂਬਰਾਂ ਨੂੰ ਵੀ। ਕੋਈ ਇੱਥੇ ਮੈਂਬਰ ਨਹੀਂ, ਕੋਈ ਇੱਥੇ ਪ੍ਰਧਾਨ ਨਹੀਂ। ਜਿਹੜੇ ਬੰਦੇ ਨੇ ਉਹ ਵੀ ਬਹੁਤ ਘੱਟ ਨੇ, ਸੇਵਾਦਾਰ ਲਾ ਲਓ, ਹੋਰ ਲਾ ਲਓ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੇ ਪ੍ਰਧਾਨਗੀ ਨਹੀਂ ਹੁੰਦੀ ਤਾਂ ਛੱਡ ਦੇਣੀ ਚਾਹੀਦੀ ਹੈ। ਨਹੀਂ ਤਾਂ ਅਸੀਂ ਹੁਣ ਜੇ ਤਾਂ ਇਹ ਕਰ ਲਿਆ ਨਾ ਠੀਕ ਹੈ, ਨਹੀਂ ਤਾਂ ਅਸੀਂ ਡੀਸੀ ਸਾਹਿਬ ਨੂੰ ਦੇ ਕੇ ਤੇ ਧਰਨਾ ਲਾਵਾਂਗੇ। ਅਸੀਂ ਇਹ ਕਹਿੰਦੇ ਹਾਂ ਕਿ ਸਾਰੇ ਮੈਂਬਰ ਤੇ ਸਾਰੇ ਪ੍ਰਧਾਨ ਇੱਥੋਂ ਬਦਲੇ ਜਾਣ, ਚਾਹੇ ਐਸਡੀਐਮ ਸਾਹਿਬ ਸਾਂਭ ਲੈਣ ਜਾਂ ਪੁਰਾਣਾ ਪ੍ਰਧਾਨ ਲਾ ਲਓ ਜਾਂ ਕੋਈ ਨਵਾਂ ਪ੍ਰਧਾਨ ਹੋਵੇ, ਪ੍ਰਧਾਨ ਉਹ ਬਣਾਇਆ ਜਾਵੇ ਜਿਹੜਾ ਕਿ ਇੱਥੇ ਸਵੇਰ ਤੋਂ ਸ਼ਾਮ ਤੱਕ ਡਿਊਟੀ ਦੇਵੇ, ਨਾ ਕਿ ਆਪਾਂ ਏਸੀਆਂ 'ਚ ਬਹਿ ਕੇ ਪ੍ਰਧਾਨਗੀ ਕਰੀਏ। ਉਹਨਾਂ ਦੇ ਬਿਜ਼ਨਸ ਨੇ ਸਾਰਿਆਂ ਦੇ, ਪ੍ਰਧਾਨ ਉਹ ਲਾਇਆ ਜਾਵੇ ਜਿਹਦਾ ਬਿਜ਼ਨਸ ਥੋੜ੍ਹਾ ਹੋਵੇ ਤੇ ਸੇਵਾ ਕਰਨ ਦਾ ਜ਼ਿਆਦਾ ਭਾਵ ਹੋਵੇ।
ਤੁਸੀਂ ਕਹਿੰਦੇ ਵੀ ਸਹੀ ਦੇਖਭਾਲ ਨਹੀਂ ਹੋ ਰਹੀ ਗਊਸ਼ਾਲਾ ਦੀ?
ਬਿਲਕੁਲ ਨਹੀਂ ਹੋ ਰਹੀ। ਇੱਥੇ ਜਿੱਦਣ ਅਰੋੜਾ ਸਾਹਿਬ ਨੇ ਗਊਸ਼ਾਲਾ ਛੱਡੀ ਸੀ, ਉਦੋਂ 1300 ਗਊ ਸੀ। ਅੱਜ ਤੁਸੀਂ ਨਿਗਾਹ ਮਾਰ ਕੇ ਦੇਖ ਲਓ, 400 ਗਊ ਹੈ।
ਉਹ ਕਿੱਥੇ ਗਈਆਂ? ਅਰੋੜਾ ਸਾਹਿਬ ਵਾਲੇ ਉਦੋਂ ਧੁੰਦ 'ਚ 7-8 ਗਊਆਂ ਮਰੀਆਂ ਤੇ ਇਹਨਾਂ ਨੇ ਰੋਲਾ ਪਾ ਲਿਆ ਸੀਗਾ ਬਹੁਤ ਜ਼ਿਆਦਾ। ਪਵਨ ਗੁਪਤਾ ਜੀ ਆਏ ਤੇ ਪਵਨਾ ਗੁਪਤਾ ਜੀ ਅਤੇ ਐਸਡੀਐਮ ਸਾਹਿਬ ਨੂੰ ਦੇ ਕੇ ਚਾਬੀ, ਮੁੜ ਕੇ ਐਸਡੀਐਮ ਸਾਹਿਬ ਨੇ ਕਟਾਰੇ ਸਾਹਿਬ ਨੂੰ ਦੇ ਦਿੱਤੀ। ਹੁਣ ਕੀ ਹੋਇਆ? 800 ਗਊ ਦਾ ਕੋਈ ਹਿਸਾਬ ਕਿਤਾਬ ਨਹੀਂ ਇੱਥੇ। ਆਹ ਦੇਖ ਲਓ ਕਿਵੇਂ ਫਿਰ ਰਹੇ ਨੇ, ਕਿਵੇਂ ਜਾਨਵਰ ਮਰ ਰਹੇ ਨੇ।
ਕਿੱਥੋਂ ਦੇ ਨੇ ਪ੍ਰਧਾਨ ਤੁਹਾਡੇ? ਕਿੱਥੋਂ ਦੇ ਨੇ ਪ੍ਰਧਾਨ ਤੁਹਾਡੇ?
ਸਮਾਣੇ ਦੇ ਪ੍ਰਧਾਨ ਨੇ, ਪਟਿਆਲੇ ਰਹਿੰਦੇ ਨੇ।
ਰਹਿੰਦੇ ਪਟਿਆਲੇ ਨੇ?
ਹਾਂਜੀ, ਥੋੜੇ ਦਿਨ ਪਹਿਲਾਂ ਇੱਥੇ ਬੱਚਾ ਸੀਗਾ, ਕੁੱਤੇ ਪੈ ਗਏ ਬੱਚੇ ਨੂੰ।
ਅੱਛਾ ਜੀ।
ਉਹਦੀ ਫੋਟੋ ਹੈਗੀ ਹੈ ਸਾਡੇ ਲਈ, ਅਸੀਂ ਮੰਗਾਈ ਆ ਉਦੋਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਹੁਣ ਬੱਬਰ ਜੀ ਕਰਨਗੇ ਸਾਡੇ ਗੱਲ।
ਜੈ ਸ਼੍ਰੀ ਰਾਮ ਜੀ। ਮੈਂ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਰਾਸ਼ਟਰੀ ਧਰਮ ਪ੍ਰਚਾਰਕ। ਅੱਜ ਅਸੀਂ ਸਮਾਣਾ ਸ਼ਹਿਰ ਦੇ ਵਿੱਚ ਗਊਸ਼ਾਲਾ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਨੂੰ ਪਤਾ ਲੱਗਿਆ ਵੀ ਪਹਿਲਾਂ ਉਰੇ ਕਾਫੀ ਟਾਈਮ ਤੋਂ 1300 ਗਊ ਵੰਸ਼ ਸੀਗਾ, ਜਿਹਦੀ ਗਿਣਤੀ ਅੱਜ ਦੀ ਡੇਟ 'ਚ 400 ਰਹਿ ਗਈ। ਪਹਿਲਾਂ ਤਾਂ 900 ਜਿਹੜਾ ਗਊ ਵੰਸ਼ ਹੈ ਉਹ ਕਿੱਥੇ ਗਿਆ, ਉਹਦੀ ਜਾਂਚ ਕਰਵਾਈ ਜਾਏਗੀ। ਅਸੀਂ ਮਾਨਯੋਗ ਡੀਸੀ ਸਾਹਿਬ ਤੋਂ ਮੰਗ ਕਰਾਂਗੇ ਵੀ ਜਲਦ ਤੋਂ ਜਲਦ ਇਹਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਵੇ, ਜਿਹੜੇ ਵੀ ਬੰਦੇ ਵੀ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਤੇ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਵੇ। ਬਾਕੀ ਜੇ ਅੱਜ ਜਿਹੜਾ ਮੌਜੂਦਾ ਪ੍ਰਧਾਨ ਹੈ, ਜੇ ਉਹ ਪ੍ਰਧਾਨਗੀ ਨਹੀਂ ਸੰਭਾਲ ਸਕਦਾ, ਆਪਣਾ ਫਰਜ਼ ਨਹੀਂ ਸੰਭਾਲ ਸਕਦਾ, ਆਪਣੀ ਡਿਊਟੀ ਨਹੀਂ ਕਰ ਸਕਦਾ, ਟਾਈਮ ਨਹੀਂ ਦੇ ਸਕਦਾ ਗਊਸ਼ਾਲਾ ਨੂੰ, ਤਾਂ ਉਹਨੂੰ ਆਪਣਾ ਪਦ ਤੋਂ ਰਿਜ਼ਾਈਨ ਦੇ ਦੇਣਾ ਚਾਹੀਦਾ। ਉਰੇ ਉਹ ਬੰਦਾ ਪ੍ਰਧਾਨ ਚਾਹੀਦਾ ਜਿਹੜਾ ਲੋਕਲ ਹੋਵੇ ਸਮਾਣੇ ਦਾ, ਸ਼ਹਿਰ ਦਾ, ਜਿਹੜਾ ਗਊ ਭਗਤ ਹੋਏਗਾ ਉਹੀ ਕਰ ਸਕਦਾ ਗਊ ਵੰਸ਼ ਦੀ ਸੇਵਾ। ਦੂਜਾ ਬੰਦਾ ਬਿਜ਼ਨਸ ਚਲਾਉਣ ਵਾਲਾ ਨਹੀਂ ਸੇਵਾ ਕਰ ਸਕਦਾ। ਆਪ ਤਾਂ ਲੋਕ ਏਸੀਆਂ ਦੇ ਵਿੱਚ ਬੈਠੇ ਨੇ, ਗਊ ਵੰਸ਼ ਨੂੰ ਗਰਮੀ ਨਹੀਂ ਲੱਗਦੀ? ਪਰਮਾਤਮਾ ਨੇ ਜੇ ਇਨਸਾਨ ਬਣਾਇਆ, ਆਤਮਾ ਪਾਈ ਹੈ, ਉਹਨਾਂ ਤੇ ਵੀ ਆਤਮਾ ਹੈ, ਉਹਨਾਂ ਦਾ ਵੀ ਸਰੀਰ ਹੈ, ਉਹਨਾਂ ਲਈ ਕੂਲਰਾਂ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਜੇ 50 ਤੋਂ 60 ਸਾਲ ਪੁਰਾਣੀ ਗਊਸ਼ਾਲਾ ਹੈ, ਦੇਖੋ ਪੱਖੇ ਬੰਦ ਪਏ ਨੇ, ਗਰਮੀ ਇੰਨਾ ਪ੍ਰਕੋਪ ਹੈ, ਏਸੀ ਤੋਂ ਬਿਨਾਂ ਨਹੀਂ ਰਹਿ ਸਕਦਾ।
ਪੱਖੇ ਵੀ ਬੰਦ ਨੇ। ਆ ਕੇ ਦਿਖਾਈਏ ਤੁਹਾਨੂੰ।
ਤੁਹਾਨੂੰ ਮੌਕਾ ਦਿਖਾਉਂਦੇ ਹਾਂ, ਪੱਖੇ
ਦੇਖੋ, ਪੱਖੇ ਲੱਗੇ ਹੋਏ, ਆਓ ਆਓ, ਤੁਹਾਨੂੰ ਉਹ ਦੇਖੋ ਸਾਹਮਣੇ ਵੀ, ਇੱਥੇ ਵੀ, ਆਹ ਦੇਖੋ, ਸਾਰੇ ਪੱਖੇ ਬੰਦ ਪਏ ਨੇ। ਗਊਆਂ ਨੂੰ ਕਿ ਗਰਮੀ ਲੱਗਦੀ ਆ, ਦੇਖੋ।
ਇਹਦਾ ਜ਼ਿੰਮੇਵਾਰ ਕੌਣ ਹੈ? ਮੈਂ ਤਾਂ ਕਹਿੰਦਾ ਵੀ ਇਹਦੇ ਬਿਹਾਫ ਤੇ ਇਸ ਕਮੇਟੀ ਨੂੰ ਤੁਰੰਤ ਤੁਰੰਤ ਭੰਗ ਕਰ ਦਿੱਤਾ ਜਾਣਾ ਚਾਹੀਦਾ ਹੈ ਔਰ ਪ੍ਰਧਾਨ ਤੇ ਤੁਰੰਤ ਤੁਰੰਤ ਕਾਨੂੰਨੀ ਕਾਰਵਾਈ ਕਰਦੇ ਹੋਏ ਪਰਚਾ ਦਿੱਤਾ ਜਾਣਾ ਚਾਹੀਦਾ ਹੈ ਵੀ ਤੇਰੀ ਮੌਜੂਦਗੀ ਦੇ ਵਿੱਚ ਤੂੰ ਚਲਾ ਰਿਹਾ, ਪੱਖੇ ਕਿਉਂ ਬੰਦ ਨੇ?
ਇਹ
ਆਪ ਘਰੇ ਏਸੀ ਲਾ ਕੇ ਬੈਠਾ ਉਹ। ਇਹਦੇ ਖਿਲਾਫ ਅਸੀਂ ਡੀਸੀ ਸਾਹਿਬ ਨੂੰ ਸਵੇਰੇ ਮੰਗ ਪੱਤਰ ਦੇਵਾਂਗੇ ਵੀ ਤੁਰੰਤ ਦੇ ਤੁਰੰਤ ਪ੍ਰਧਾਨ ਤੇ ਕਮੇਟੀ ਨੂੰ ਭੰਗ ਕਰਕੇ ਪ੍ਰਧਾਨ ਤੇ ਕਾਰਵਾਈ ਕੀਤੀ ਜਾਵੇ।
ਕਿਉਂਕਿ ਇਹ ਜਾਨਵਰ ਜਿਹੜੇ ਗਊ ਮਾਤਾ ਉਹ ਆਪ ਬੋਲਦੀ ਤਾਂ ਹੈ ਨਹੀਂ, ਧਿਆਨ ਤਾਂ ਆਪਾਂ ਰੱਖਣਾ ਹੈ।
ਅਸੀਂ ਡੀਸੀ ਨੂੰ ਇਹ ਮੰਗ ਕਰਾਂਗੇ ਕਿ ਜਿਹੜੀ ਇਹ ਗਊਸ਼ਾਲਾ ਦਾ ਜੋ ਇਹ ਹਾਲ ਇਹਨਾਂ ਨੇ ਕੀਤਾ ਹੋਇਆ ਹੈ, ਤੇ ਇਹ ਗਊਸ਼ਾਲਾ ਸਰਕਾਰ ਆਪਣੇ ਅੰਡਰ ਲੈ ਲਵੇ, ਤਾਂ ਕਿ ਉਰੇ ਪ੍ਰਧਾਨਗੀ ਦਾ ਕੰਮ ਹੀ ਖਤਮ ਹੋ ਜਾਵੇ ਇਹਨਾਂ ਦਾ, ਕਿ ਸਰਕਾਰ ਚਲਾਵੇ ਆਪਣੇ ਆਪਣੇ ਨੁਮਾਇੰਦਿਆਂ ਤੋਂ, ਕਿ ਜੋ ਦੇਖਭਾਲ ਆ ਸਰਕਾਰਾਂ ਦੇ ਅੰਡਰ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਸਰਕਾਰ ਸਾਡੇ ਸਾਰੇ ਲੋਕ ਬਿਜਲੀ ਦੇ ਵਿੱਚ ਕਾਊ ਟੈਕਸ ਲੈ ਰਹੀ ਹੈ। ਜਦ ਕਿ ਕਾਊ ਦਾ ਗਊ ਧਨ ਕਈ ਵਾਰ ਰੋਡਾਂ ਤੇ ਫਿਰਦਾ ਹੈ, ਕਈ ਵਾਰ ਉਰੇ ਜਿਵੇਂ ਬੇਅਦਬੀ ਹੋ ਰਹੀ ਹੈ ਗਊਆਂ ਦੀ, ਇਹ ਬੇਅਦਬੀ ਇਹਨੂੰ ਕਹਿ ਸਕਦੇ ਆ। ਅਸੀਂ ਸਵੇਰੇ ਡੀਸੀ ਸਾਹਿਬ ਨੂੰ, ਮਾਨਯੋਗ ਪਟਿਆਲਾ ਨੂੰ ਇਹ ਬੇਨਤੀ ਕਰਕੇ ਇੱਕ ਮੰਗ ਪੱਤਰ ਦਵਾਂਗੇ।
ਜਦੋਂ ਤੱਕ ਸਾਰੇ ਮੁੱਦੇ ਕੰਪਲੀਟ ਨਹੀਂ ਹੋ ਜਾਂਦੇ, ਤੁਹਾਡਾ ਸੰਘਰਸ਼ ਜਾਰੀ ਰਹੇਗਾ?
ਬਿਲਕੁਲ ਜਾਰੀ ਰਹੇਗਾ ਜੀ, ਬਿਲਕੁਲ।
ਸਰ, ਪਹਿਲਾਂ ਅਸੀਂ 15 ਦਿਨ ਦਾ ਅਲਟੀਮੇਟ ਦਵਾਂਗੇ ਡੀਸੀ ਸਾਹਿਬ ਨੂੰ। ਜੇ ਉੱਥੇ ਕਾਰਵਾਈ ਨਹੀਂ ਹੋਊਗੇ, ਫਿਰ ਅਸੀਂ ਸੀਐਮ ਸਾਹਿਬ ਨੂੰ ਮਿਲਾਂਗੇ। ਜੇ ਉੱਥੇ ਵੀ ਨਹੀਂ ਹੋਏਗੀ, ਫਿਰ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਕਰਾਂਗੇ। ਜੋ ਵੀ ਸਮਾਣੇ ਸ਼ਹਿਰ ਦੇ ਲੋਕਾਂ ਨੂੰ ਲੈ ਕੇ, ਜੋ ਇੱਥੇ ਦੇ ਲੋਕਾਂ ਦੀ ਦਿੱਕਤਾਂ ਨੇ ਇਹ ਗਊਸ਼ਾਲਾ ਦੇ ਪ੍ਰਤੀ, ਸੇਵਾਦਾਰ ਨੇ।
ਜੋ ਸੇਵਾਦਾਰ ਨੇ।
ਅੱਜ ਜਿਵੇਂ ਭਾਈ ਸਾਹਿਬ ਨੇ ਸਾਨੂੰ ਦੱਸਿਆ ਕਿ ਇੱਥੇ ਬਹੁਤ ਜ਼ਿਆਦਾ ਇਹ ਲੋਕਲ ਹੀ ਨੇ। ਚਲੋ ਇਹ ਭਾਈ ਸਾਹਿਬ, ਸਾਹਿਲ ਜੀ ਦੱਸੋ ਸਰ।
ਇਹ ਬਹੁਤ ਸੇਵਾ ਕਰਦੇ ਨੇ ਇੱਥੇ ਸਾਹਿਲ ਜੀ।
ਸਾਹਿਲ ਜੀ, ਦੱਸੋ ਪੱਖਿਆਂ ਬਾਰੇ, ਇਹ ਬੰਦ ਹੋਏ ਹੋਣ ਬਾਰੇ।
ਇਹ ਬੰਦ ਕਿਉਂ ਪਏ ਨੇ? ਉਧਰ ਚੱਲ ਰਹੇ ਨੇ ਦੇਖੋ।
ਬੰਦ ਸਵੇਰੇ ਨਾ ਜਿਵੇਂ ਗਰਮੀ ਕਰਕੇ ਬੰਦ ਕਰ ਦਿੰਦੇ ਨੇ, ਸਾਰਾ ਦਿਨ ਚੱਲਦੇ ਨੇ, ਉਹਦੇ ਕਰਕੇ ਬੰਦ ਕਰ ਦਿੰਦੇ ਨੇ ਵੀ ਉਹ ਗਰਮ ਕਰਕੇ।
ਹੂੰ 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 ਨਹੀਂ, ਉਧਰ ਦੇਖੋ ਚੱਲ ਰਹੇ ਨੇ
ਨਹੀਂ, ਉਹ ਤਾਂ
ਨਹੀਂ, ਹੁਣ ਗਰਮੀ ਬਹੁਤ ਹੈ ਨਾ ਜੀ, ਫਿਰ ਵੀ ਵਿੱਚ
ਹਾਂ, ਆਪਣੇ
ਗਰਮੀ ਤਾਂ ਹੈ ਜੀ,
ਵਿੱਚ ਐਂ ਤਾਂ ਵੀ ਕੋਈ ਚਾਰ ਪੱਖੇ ਚਲਾ ਤੇ ਚਾਰ ਬੰਦ ਕਰਤੇ, ਆਪਾਂ ਐਂ ਵੀ ਕਰ ਸਕਦੇ ਹਾਂ
ਘਰ ਏਸੀ ਚੱਲਦੇ ਨੇ ਸਾਰੀ ਦਿਹਾੜੀ।
ਫਿਰ ਐਵੇਂ ਆ ਨਾ ਵੀ ਪੱਖੇ ਪਹਿਲਾਂ ਫੁੱਕ ਜਾਂਦੇ ਆ ਜੀ, ਹੁਣ ਸਾਰਾ ਦਿਨ ਚੱਲਣਗੇ, ਫੁੱਕ ਜਾਣਗੇ ਜੀ।
ਜੀ।
ਦੇਖੋ, ਪ੍ਰਾਈਵੇਟ ਜਿਹੜੇ ਬੰਦੇ ਨੇ, ਜਿਹੜੇ ਸੇਵਾ ਕਰਦੇ ਨੇ, ਉਹਨਾਂ ਨੇ ਬੜੇ ਵਧੀਆ ਪ੍ਰਬੰਧ ਕੀਤੇ ਹੋਏ ਨੇ, ਕੂਲਰ ਲਾਏ ਹੋਏ ਨੇ। ਕੂਲਰਾਂ ਲਾ ਕੇ ਬਕਾਇਦਾ ਬੋਰੀਆਂ ਗਿੱਲੀਆਂ ਕਰਕੇ ਟੰਗੀਆਂ ਜਾਂਦੀਆਂ ਵੀ ਜਾਨਵਰਾਂ ਨੂੰ, ਸਾਡੇ ਗਊ ਵੰਸ਼ ਨੂੰ ਜਾਂ ਕੋਈ ਵੀ ਕੰਮ ਹੋਵੇ ਕਿਸੇ ਵੀ ਤਰ੍ਹਾਂ, ਕਈਆਂ ਨੇ ਬੱਕਰੀਆਂ ਪਾਈਆਂ ਹੋਈਆਂ, ਕਈਆਂ ਨੇ ਗਊ ਵੰਸ਼ ਪਾਲਿਆ ਹੋਇਆ, ਉਹਨਾਂ ਨੂੰ ਠੰਡੀ ਹਵਾ ਲੱਗੇ। ਕੀ ਇਹਨਾਂ ਦਾ ਹੱਕ ਨਹੀਂ ਬਣਦਾ? ਸਰਕਾਰ ਇਹਨਾਂ ਦੇ ਨਾਮ ਤੇ ਟੈਕਸ ਲੈ ਰਹੀ ਹੈ 2%, ਉਹ ਕਿੱਥੇ ਜਾ ਰਹੇ?
ਦੋਨੋਂ ਚੱਲਦੇ, ਬੰਦ ਕਰਕੇ ਚਲਾ
ਤੇ ਗਊ ਵੰਸ਼ ਦੇ ਲਈ ਆਪਾਂ ਸੁਵਿਧਾਵਾਂ ਹੀ ਨਹੀਂ ਦੇਵਾਂਗੇ ਤਾਂ ਕੌਣ ਜ਼ਿੰਮੇਵਾਰ ਹੈ?
ਦੇਖੋ।
ਆ ਗੰਦ ਪਿਆ ਹੋਇਆ, ਕੌਣ ਇਕੱਠਾ ਕਰੂਗਾ?
ਇੰਨੀ ਲੇਬਰ ਹੈ, ਇੰਨੀ ਲੇਬਰ ਸ਼ਹਿਰ ਦਾ ਇੰਨਾ ਫੰਡ ਆਉਂਦਾ,
ਆਹ ਦੇਖੋ, ਹੁਣ ਚੱਲੇ ਨੇ ਪੱਖੇ। ਆਹ ਦੇਖੋ, ਆਹ ਦੇਖੋ, ਇੰਨੀ ਗੱਲ ਕਰਨ ਤੋਂ
ਆ ਹੁਣ ਚੱਲੇ ਨੇ।
ਹੁਣ ਪੱਖੇ ਚਲਵਾਤੇ।
ਬਾਅਦ ਹੁਣ ਚੱਲੇ ਨੇ ਪੱਖੇ।
ਹਾਂਜੀ, ਕੀ ਕਹਿ ਰਹੇ ਹੋ?
ਗੰਦ ਦੇਖੋ ਉਧਰ।
ਦੇਖੋ, ਹੁਣ ਪੱਖੇ ਚਲਵਾਤੇ। ਜਦ ਅਸੀਂ ਮੁਆਇਨਾ ਕਰਨ ਆਏ ਆ, ਚੈੱਕ ਕੀਤਾ, ਗਊ ਵੰਸ਼ ਗਰਮੀ 'ਚ ਬੈਠਾ ਸੀਗਾ। ਹੁਣ ਅਸੀਂ ਆ ਕੇ ਉਰੇ ਰੌਲਾ ਪਾਇਆ, ਹੁਣ ਪੱਖੇ ਚਲਵਾਤੇ ਕਮੇਟੀ ਵਾਲਿਆਂ ਨੇ।
ਆਹ ਦੇਖੋ, ਪੱਖੇ ਹੁਣ ਚੱਲੇ ਨੇ ਇਹ।
ਕੀ
ਹਾਂਜੀ।
ਆਪ ਏਸੀਆਂ 'ਚ ਬੈਠੇ ਨੇ ਇਹ।
ਦੇਖੋ ਗੰਦ ਦੇਖੋ, ਇੰਨੀ ਲੇਬਰ ਹੈ, ਦੇਖੋ ਕਿਵੇਂ ਪੈ ਰਿਹਾ। ਕਿਸ ਚੀਜ਼ ਦੀ ਕਮੀ ਹੈ? ਸਾਰੇ ਸ਼ਹਿਰ ਵਾਸੀ ਸਾਰੇ ਦਾਨ ਦਿੰਦੇ ਨੇ, ਵਾਧੂ ਦਾਨ ਹੈ।
ਇਹ ਸਮਾਣਾ ਸ਼ਹਿਰ ਦੀ ਉਹ ਗਊਸ਼ਾਲਾ ਹੈ ਜਿੱਥੇ ਮਤਲਬ ਕਿ ਸੇਠਾਂ ਦੇ ਸੇਠ ਲੋਕ ਆ ਕੇ ਉਰੇ ਦਾਨ ਪੁੰਨ ਕਰਕੇ ਜਾਂਦੇ ਨੇ। ਉਹ ਚੜਾਵਾ ਕਿੱਥੇ ਜਾ ਰਿਹਾ? ਸਾਨੂੰ ਇਹ ਲੱਗਦਾ ਹੈ ਵੀ ਚੜਾਵੇ ਦੇ ਵਿੱਚ ਵੀ ਘਪਲੇਬਾਜ਼ੀ ਹੋ ਰਹੀ ਹੈ ਰੱਜ ਕੇ, ਵੀ ਇਹਦੀ ਜਾਂਚ ਕੀਤੀ ਜਾਵੇ।
ਇਹਦੇ ਵਿੱਚ ਇਹਦੇ ਵਿੱਚ ਚਾਹੀਦਾ ਹੀ ਪ੍ਰਧਾਨ ਲੋਕਲ ਹੈ ਕੋਈ, ਜਾਂ ਸਰਕਾਰ ਨੂੰ ਆਪਣੇ ਅੰਡਰ ਲੈ ਲੈਣੀ ਚਾਹੀਦੀ ਹੈ।
ਹਾਂ,
ਇੱਕ ਪਟਿਆਲੇ ਤੋਂ ਸ਼ਖਸ ਆ ਕੇ 40 ਕਿਲੋਮੀਟਰ ਤੋਂ ਉਰੇ ਸੇਵਾ ਕਰਨ, ਕਦੇ ਕਦੇ ਆਉਂਦਾ, ਸੇਵਾ ਕਰਨ ਆਉਂਦਾ, ਇੱਥੋਂ ਦਾ ਮੇਵਾ ਲੈਣ ਆਉਂਦਾ। ਠੀਕ ਹੈ, ਦੁੱਧ ਇੱਥੇ ਰੋਜ਼ ਦਾ ਕੁਇੰਟਲ ਹੈ, ਦੁੱਧ ਦਾ ਪੈਸਾ ਆਉਂਦਾ, ਸਭ ਕੁਝ ਆਉਂਦਾ, ਲੋਕਾਂ ਦਾ ਪੈਸਾ ਆਉਂਦਾ, ਕਿੱਥੇ ਜਾਂਦਾ ਹੈ?
ਇਹ ਤਾਂ ਲੋਕਲ ਪ੍ਰਧਾਨ ਹੋਣਾ ਚਾਹੀਦਾ ਇੱਥੇ।
ਚੋਰੀ ਕਰਨ ਲਈ ਇਹ ਚੋਰੀ ਇੱਥੇ ਹੋਈ ਹੈ, ਸਿਕਿਉਰਿਟੀ ਗਾਰਡ ਰੱਖਣ ਦਾ ਕੀ ਫਾਇਦਾ? ਚੋਰੀਆਂ ਕਿਵੇਂ ਹੋ ਗਈਆਂ ਸਿਕਿਉਰਿਟੀ ਗਾਰਡ ਰੱਖੇ ਹੋਏ ਤੇ?
ਇੰਨੇ ਲੇਬਰ ਵਾਲੇ ਨੇ ਇੱਥੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਦਾ ਸਾਰਾ ਚੈੱਕ ਕਰਕੇ, ਸਾਰਾ ਧਿਆਨ ਨਾਲ ਲੈ ਕੇ, ਸਾਰੀ ਚੈਕਿੰਗ ਕਰਕੇ ਉਸ ਤਰੀਕੇ ਨਾਲ ਪ੍ਰਧਾਨ ਬਦਲਿਆ ਜਾਵੇ। ਪ੍ਰਧਾਨ ਤੇ ਮੈਂਬਰ ਸਾਰੇ ਬਦਲਿਆ, ਨਵੇਂ ਬਣਾਏ ਜਾਣ, ਕਿਸੇ ਵੀ ਕਾਸਟ ਦੇ ਹੋਣ, ਇਹ ਨਹੀਂ ਹੈ ਸਿਰਫ ਇਕੱਲੇ ਬੋਲਪੁਰੀਏ, ਕਿਸੇ ਵੀ ਕਾਸਟ ਦੇ ਬਣਾਏ ਜਾਣ ਜਿਹੜੇ ਸੇਵਾ ਕਰਨ ਉਰੇ, ਪ੍ਰਧਾਨ ਵੀ ਉਰੇ ਬੈਠੇ ਤੇ ਮੈਂਬਰ ਵੀ ਉਰੇ ਬੈਠਣ।
ਔਰ ਇੱਕ ਗੱਲ ਅਸੀਂ ਹੋਰ ਤੁਹਾਡੇ ਪ੍ਰੈਸ ਦੇ ਨਾਲ ਮਾਧਿਅਮ ਨਾਲ ਪ੍ਰਸ਼ਾਸਨ ਦੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ। ਜਿੰਨੇ ਵੀ ਗਊ ਵੰਸ਼ ਨੇ, ਜਿੱਥੇ ਪੱਖੇ ਚੱਲ ਰਹੇ ਨੇ, ਇੱਥੇ ਤੁਰੰਤ ਕੈਮਰੇ 24 ਘੰਟੇ ਜਿਹੜੇ ਲੱਗੇ ਹੋਏ ਨੇ ਚੈੱਕ ਕੀਤੇ ਜਾਣ। ਜਿਹੜੇ ਕੈਮਰੇ ਨਹੀਂ ਚੱਲ ਰਹੇ, ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕਿਉਂ ਬੰਦ ਨੇ। ਜਦ ਗਊਸ਼ਾਲਾ ਨੂੰ ਚੜਾਵਾ ਇੰਨਾ ਹੈਗਾ, ਸਾਰਾ ਮੇਨਟੇਨੈਂਸ ਹੋ ਰਹੀ ਹੈ ਉਰੇ, ਤਾਂ ਕੈਮਰੇ ਬੰਦ ਕਿਉਂ ਨੇ ਜਿਹੜੇ ਬੰਦ ਨੇ? ਜੇ ਕੈਮਰੇ ਲੱਗੇ ਨੇ ਤਾਂ ਉਰੇ ਜਿਹੜੇ ਵਰਕਰ ਰੱਖੇ ਹੋਏ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਰਾਤ ਨੂੰ ਚੋਰੀ ਕਿਵੇਂ ਹੋ ਗਈ, ਉਹਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ।
ਜੈ ਸ਼੍ਰੀ ਰਾਮ। ਗਊ ਮਾਤਾ ਕੀ
ਜੈ ਹੋ, ਸਨਾਤਨ ਧਰਮ ਕੀ
ਜੈ ਹੋ।
ਹਾਂਜੀ।
ਹੈਲੋ।
ਹਾਂਜੀ।
ਹਾਂਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਮੈਂ ਪ੍ਰਦੀਪ ਰੇਜਾ ਬੋਲ ਰਿਹਾ ਜੀ, ਪੱਤਰਕਾਰ ਸਮਾਣੇ ਤੋਂ ਜੀ।
ਹਾਂਜੀ।
ਹਾਂਜੀ ਸਰ, ਗਿਆਨਚੰਦ ਜੀ ਬੋਲ ਰਹੇ ਹੋ, ਕਟਾਰੀਆ ਪ੍ਰਧਾਨ ਜੀ, ਆਪਣੇ ਗਊਸ਼ਾਲਾ ਵਾਲੇ ਜੀ?
ਜੀ ਜੀ।
ਹਾਂਜੀ ਸਰ, ਇੱਕ ਨਾ ਸ਼ਿਵ ਸੈਨਾ ਹਿੰਦੂ ਟਕਸਾਲੀ ਵਾਲੇ ਆਏ ਸੀ ਅੱਜ ਗਊਸ਼ਾਲਾ 'ਚ।
ਹਾਂ।
ਸਰ, ਇਕੱਠੇ ਹੋ ਕੇ, ਇੱਕ ਤਾਂ ਪ੍ਰਧਾਨ ਜੀ ਪਟਿਆਲੇ ਤੋਂ ਸੀ ਤੇ ਸਮਾਣੇ ਤੋਂ ਸੋਨੂ ਪੰਪ ਵਾਲੇ ਜੀ।
ਅੱਛਾ ਜੀ।
ਸਰ, ਉਹਨਾਂ ਨੇ ਬਾਈਟ ਦਿੱਤੀ ਆ, ਬਿਆਨ ਦਿੱਤੇ ਨੇ ਵੀ ਇੱਕ ਤਾਂ ਮਤਲਬ ਉੱਥੇ ਚੋਰੀਆਂ ਵਾਰ-ਵਾਰ ਹੋ ਰਹੀਆਂ ਨੇ ਜੀ।
ਅੱਛਾ ਜੀ।
ਹਾਂਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਤਾਂ ਫਿਰ ਹੁਣ ਪ੍ਰਸ਼ਾਸਨ ਨੇ, ਅਸੀਂ ਤਾਂ ਕੰਪਲੇਂਟ ਹੀ ਕਰ ਸਕਦੇ ਹਾਂ, ਦੱਸੋ ਕੀ ਕਰੀਏ, ਕੈਮਰੇ ਲੱਗੇ ਹੋਏ ਨੇ।
ਹਾਂਜੀ।
ਪ੍ਰਸ਼ਾਸਨ ਨੂੰ ਕੰਪਲੇਂਟ ਲਿਖਾਈ ਹੈ ਤਾਂ ਸਾਲਾ ਕਿਸੇ ਭੇਤੀ ਆਦਮੀ ਦਾ ਕੰਮ ਹੋ ਸਕਦਾ, ਗਊਸ਼ਾਲਾ ਆਪਾਂ ਸੋਚ ਵੀ ਨਹੀਂ ਸਕਦੇ।
ਅੱਛਾ
ਲੋਕ 10-10 ਰੁਪਏ ਦਾਨ ਕਰਦੇ ਨੇ, ਲੋਕ ਚੋਰੀਆਂ ਕਰਨ।
ਠੀਕ ਹੈ ਜੀ।
ਤੇ ਅਸੀਂ ਤਾਂ ਆਪ ਹੀ, ਚਲੋ ਹੁਣ ਤੁਸੀਂ ਦੱਸੋ, ਸਾਨੂੰ ਹੱਲ ਦੱਸੋ ਵੀ ਕਿਆ ਕਰੀਏ, ਅਸੀਂ ਤਾਂ ਪ੍ਰਸ਼ਾਸਨ ਨੂੰ ਹੀ ਕੰਪਲੇਂਟ ਕਰ ਸਕਦੇ ਹਾਂ।
ਨਹੀਂ, ਠੀਕ ਹੈ, ਤੁਹਾਡੀ ਗੱਲ ਨਾਲ ਸਹਿਮਤ ਹਾਂ। ਇੱਕ ਤਾਂ ਉਹ ਇਲਜ਼ਾਮ ਲਾ ਰਹੇ ਸੀ ਵੀ 1300 ਗਊਆਂ ਸੀ ਜਿਹੜੀ ਉਹ 400 ਰਹਿ ਗਈਆਂ ਜੀ।
ਕਿਵੇਂ ਕਿਵੇਂ?
ਵੀ ਗਊਆਂ 1300 ਸੀ ਪਹਿਲਾਂ, ਉਹਦੇ ਚੋਂ 400 ਦੇ ਕਰੀਬ ਰਹਿ ਗਈਆਂ ਗਊਆਂ, ਕਿੱਥੇ ਮਤਲਬ ਗਈਆਂ ਕਹਿੰਦੇ?
ਹੁਣ ਮੈਂ ਕੀ ਆਪਾਂ ਫਾਲਤੂ ਗੱਲ ਬੋਲੀ, ਇੰਨੀ ਤਾਂ ਜਗ੍ਹਾ ਹੀ ਨਹੀਂ, ਕਪੈਸਿਟੀ ਨਹੀਂ ਅੱਜ ਤੱਕ। ਇਹਦੇ 'ਚ ਮੈਨੂੰ ਤੁਸੀਂ ਖੜਾ ਕੇ ਦਿਖਾਓ। ਇੰਨੀ ਤਾਂ ਕਪੈਸਿਟੀ ਓ ਨਹੀਂ ਹੈ।
ਤੁਹਾਡੇ ਤੋਂ ਪਹਿਲਾਂ ਜਿਹੜੇ ਪ੍ਰਧਾਨ ਜੀ ਸੀ, ਕਹਿੰਦਾ ਉਸ ਟਾਈਮ 'ਚ ਇੰਨੀਆਂ ਗਊਆਂ ਹੈਗੀਆਂ ਸੀ, ਉਹਨਾਂ ਨੇ ਬਿਆਨ ਦਿੱਤਾ ਜੀ।
ਰਾਮ ਦਾ ਨਾਮ ਲਓ, ਰਾਮ ਦਾ ਨਾਮ ਲਓ, ਛੋਟੀ ਗਊਸ਼ਾਲਾ ਸੀ, ਕਪੈਸਿਟੀ ਓ ਨਹੀਂ ਹੈ ਇੰਨੇ ਦੀ ਤਾਂ।
ਅੱਛਾ ਜੀ।
ਸਾਰੀ ਗਊਸ਼ਾਲੇ ਦੀ ਕਪੈਸਿਟੀ ਨਹੀਂ ਇੰਨੇ ਖੜਨ ਦੀ।
ਇੱਕ ਤੁਹਾਡੇ ਤੇ ਇਲਜ਼ਾਮ ਇੱਕ ਤੁਹਾਡੇ ਤੇ ਉਂਗਲਾਂ ਉਠਾ ਰਹੇ ਸੀ ਵੀ ਸੇਵਾ ਨਹੀਂ ਕਰਦੇ ਤਾਂ ਬਿਜ਼ਨਸ ਕਰਦੇ ਨੇ ਆਪਣੇ।
ਅੱਜ ਤੱਕ ਇਤਿਹਾਸ ਵਿੱਚ ਨਹੀਂ ਹੋਈਆਂ। ਕੀ?
ਵੀ ਆਪਣੇ ਬਿਜ਼ਨਸ ਹੀ ਕਰਦੇ ਨੇ, ਕਹਿੰਦੇ ਵੀ ਸੇਵਾ ਕਰਨ ਵਾਸਤੇ ਨਹੀਂ ਆਉਂਦੇ, ਬਿਜ਼ਨਸ ਕਰਦੇ ਆਪਣੇ।
ਨਹੀਂ, ਕੀ ਬਿਜ਼ਨਸ?
ਵੀ ਬਿਜ਼ਨਸਮੈਨ, ਇਹ ਬਿਜ਼ਨਸਮੈਨ ਬੰਦੇ ਨੇ, ਕਹਿੰਦੇ ਵੀ ਸੇਵਾ ਨਹੀਂ ਕਰਦੇ ਆ ਕੇ, ਕਹਿੰਦੇ ਜੀ।
ਸਰ, ਉਹਨਾਂ ਨੂੰ ਤੁਸੀਂ ਰਿਕਮੈਂਡ ਕਰੋ, ਆਪਾਂ ਸੇਵਾਦਾਰ ਲਿਆਉਂਦੇ ਹਾਂ ਜਿਹੜਾ 24 ਘੰਟੇ ਬੈਠ ਸਕਦਾ ਹੋਵੇ।
ਉਹ ਇਹੀ ਕਹਿ ਰਹੇ ਨੇ ਵੀ ਕਹਿੰਦੇ ਜੀ ਪਟਿਆਲੇ ਤੋਂ, ਕਹਿੰਦੇ ਪਟਿਆਲੇ ਤੋਂ।
ਰਿਕਮੈਂਡ ਕਰ ਦਿਓ, ਆਪਾਂ ਉਹਨਾਂ ਨੂੰ ਬੰਦੇ ਨੂੰ ਬਿਠਾ ਲੈਂਦੇ ਹਾਂ।
ਸਰ ਜੀ, ਉਹ ਕਹਿੰਦੇ ਪਟਿਆਲੇ ਤੋਂ ਨਹੀਂ, ਮਤਲਬ ਲੋਕਲ ਬੰਦਾ ਹੋਣਾ ਚਾਹੀਦਾ, ਵੀ ਇਹ ਤਾਂ ਏਸੀ ਵਾਲੇ ਰੂਮਾਂ 'ਚ ਬਹਿ ਕੇ ਚਲੇ ਜਾਂਦੇ ਨੇ, ਕੁਝ ਕਰਦੇ ਨਹੀਂ ਜੀ। ਹਾਂਜੀ।
ਹੁਣ ਚਲੋ ਆਪਾਂ ਨਾ ਏਦਾਂ, ਜੇ ਮੈਂ ਕੋਈ ਗੱਲ ਕਹੀ ਨਾ, ਮੇਰੀ ਗੱਲ ਨੋਟ ਕਰ ਵੀ ਇਹੋ ਜਿਹੇ ਬੰਦੇ ਨੂੰ ਹੱਥਾਂ 'ਚ ਦੇ ਦੀ ਵੀ ਲੋਕ ਵੇਚ ਵਟਾ ਕੇ ਖਾ ਜਾਣ।
ਹਾਂਜੀ। ਹਾਂਜੀ।
ਬੱਚੇ ਤਾਂ ਪਏ ਆ, ਅਸੀਂ ਸਾਂਭੀ ਤਾਂ ਬੈਠੇ ਆ।
ਸਰ, ਉਹੀ ਹੈ ਨਾ, ਵਾਰ-ਵਾਰ ਦੇਖੋ, ਆਪਾਂ ਉਹੀ ਗੱਲ ਹੈ ਵੀ ਵਾਰ-ਵਾਰ ਚੋਰੀ ਹੋ ਰਹੀ ਹੈ ਜੀ, ਉਹਦੇ 'ਚ ਆਪਾਂ ਕੋਈ ਮੁੱਦੇ ਤੇ ਨਹੀਂ ਪਹੁੰਚ ਰਹੇ।
ਦੋ ਵਾਰੀ, ਉਹ ਯਾਰ ਸਾਰੇ ਹੁਣ ਦੱਸਣ ਜਾ ਕੇ ਐਸਐਚਓ ਕੀ ਕਰੀਏ, ਦੱਸੋ, ਕੰਪਲੇਂਟ ਹੀ ਲਿਖਾ ਸਕਦੇ ਆ ਬੱਚੇ।
ਹਾਂਜੀ ਸਰ, ਹੁਣ ਵੀ 30-35 ਹਜ਼ਾਰ ਦਾ ਨੁਕਸਾਨ, 30-35 ਹਜ਼ਾਰ ਦਾ ਹੁਣ ਵੀ ਨੁਕਸਾਨ ਹੋ ਗਿਆ ਜੀ, ਕਹਿੰਦੇ ਤੁਹਾਡੇ ਆਪਣੇ ਉੱਤੇ ਜਿਹੜੇ ਮੁਲਾਜ਼ਮ ਸੀ।
ਨਹੀਂ ਨਹੀਂ, ਝੂਠ ਬੋਲਦੇ ਨੇ, 30-35 ਹੁਣ ਖਾਮਖਾਹ ਜੇ ਕੱਲ ਨੂੰ ਚੋਰ ਭੱਜ ਜੇ, ਇੰਨੇ ਹੈ ਨਹੀਂ, ਆਪਾਂ ਉਹੀ ਗਲਤ ਐਲੀਗੇਸ਼ਨ ਲਾਈ ਜਾਂਦੇ।
ਸਰ ਜੀ, ਤੁਹਾਡੇ ਮੁਲਾਜ਼ਮ ਨੇ ਬਿਆਨ ਦਿੱਤਾ ਜੀ ਇਹ।
ਕੀ ਕਹਿੰਦੇ?
ਕਹਿੰਦੇ 30-35 ਹਜ਼ਾਰ ਦਾ ਨੁਕਸਾਨ ਹੋਇਆ ਜੀ।
ਉਹ ਨੁਕਸਾਨ ਜਿਹੜਾ ਤੋੜ ਫੋੜ ਕਰਕੇ
ਨਹੀਂ ਨਹੀਂ ਨਹੀਂ, ਜਿਹੜੇ ਰੁਪਈਏ ਲੈ ਗਏ ਨੇ, ਪੈਸੇ ਲੈ ਗਏ ਨੇ ਚੱਕ ਕੇ, ਪੈਸੇ ਜੀ, ਰੁਪਈਏ।
ਉਹ ਨਹੀਂ ਨਹੀਂ, ਇੰਨੇ ਨਹੀਂ ਆ ਨਾ, ਉਹਦਾ ਤੋੜ ਫੋੜ ਕੇ ਸ਼ੀਸ਼ੇ, ਇਹ ਉਹ।
ਅੱਛਾ ਜੀ।
ਪੈਸੇ ਥੋੜਾ ਪੈਸੇ 30-35 ਹਜ਼ਾਰ ਉੱਥੇ ਰਾਤ ਨੂੰ।
ਹੁਣ ਤੁਸੀਂ ਕੀ ਹੁਕਮ ਕਰਦੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਹੁਣ ਆਪਾਂ ਕਿਸੇ ਕੰਟਰੋਵਰਸੀ ਨਹੀਂ ਪੈਂਦੇ, ਸੰਸਥਾ ਦਾ ਕੰਮ ਹੈ। ਜੇ ਆਪਾਂ ਕਿਸੇ ਨੂੰ ਖਿਲਾਫ ਬੋਲਦੇ ਹਾਂ ਤਾਂ ਨਹੀਂ ਚੰਗਾ ਲੱਗਦਾ।
ਹਾਂਜੀ।
ਅਗਲੇ ਕਹਿਣਗੇ ਦੇਖੋ ਹੈੱਡ ਨੇ ਸਿਆਣੇ ਬਿਆਣੇ।
ਹਾਂਜੀ। ਉਹ ਹੁਣ ਇਹ ਕਹਿ ਰਹੇ ਸੀ ਵੀ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਜੀ ਸਵੇਰੇ ਗਊਸ਼ਾਲਾ ਬਾਰੇ।
ਹਾਂ।
ਹਾਂਜੀ, ਵੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਇਸ ਦੀ।
ਹਾਂ, ਦੇ ਦੇਣ, ਚੰਗੀ ਗੱਲ ਹੈ। ਆਪਣੇ ਆਪ ਜਿਹੜੇ ਨੇ ਚੋਰੀ ਕੀਤੀ, ਆਪਣੇ ਆਪ ਇਨਕੁਆਇਰੀ ਹੋਊਗੀ।
ਹਾਂ, ਚੋਰੀ ਪ੍ਰਤੀ ਵੀ, ਬਾਕੀ ਪ੍ਰਤੀ ਵੀ। ਇੱਕ ਪੰਖੇ ਨਹੀਂ ਚੱਲਦੇ ਉੱਥੇ, ਕਹਿੰਦੇ ਵੀ ਆਪ ਏਸੀ ਰੂਮਾਂ 'ਚ ਬੈਠਦੇ ਨੇ, ਉੱਥੇ ਪੰਖੇ ਬੰਦ ਪਏ ਹੁੰਦੇ ਨੇ।
ਲੈ, ਸਾਰੇ।
ਨਹੀਂ, ਅੱਜ ਪੰਖੇ ਬੰਦ ਪਏ ਸੀ ਮੌਕੇ ਤੇ ਦੇਖੇ ਜੀ।
ਨਹੀਂ, ਚਲੋ ਇੱਕ ਮਿੰਟ, ਚਲੋ ਇੱਕ ਮਿੰਟ, ਮੈਂ ਪੁੱਛਣਾ ਚਾਹਨਾ, ਚਲੋ ਜੇ ਉਹਨਾਂ ਨੂੰ ਇੰਨੀ ਹਮਦਰਦੀ ਹੈਗੀ, ਤੇ ਲਿਆ ਕੇ ਮਿਸਤਰੀ ਆਪ ਠੀਕ ਕਰਾਉਣ, ਕੋਲੋਂ ਲਾ ਦੇਣ 1000, 2000, ਸਾਡੇ ਕੋਲ ਲੈ ਲੈਣ, ਸੰਸਥਾ ਕੋਲ।
ਹਾਂਜੀ। ਨਹੀਂ ਜੀ, ਜਦੋਂ ਮੈਂ ਵੀ ਮੌਜੂਦ ਸੀ ਜੀ ਉੱਥੇ, ਪੰਖੇ 5 ਮਿੰਟ ਬਾਅਦ ਚੱਲ ਗਏ ਸੀ ਉੱਥੇ।
ਨਹੀਂ, ਪੱਖੇ ਚੱਲਦੇ ਨਹੀਂ ਸੀ?
ਨਹੀਂ ਨਹੀਂ, 5 ਮਿੰਟ ਬਾਅਦ ਚੱਲ ਗਏ ਸੀ ਜਦੋਂ ਅਸੀਂ, ਮਤਲਬ ਉਹਨਾਂ ਨੇ ਬਾਈਟ ਦਿੱਤੀ ਨਾ, ਬੋਲ ਰਹੇ ਸੀ ਜਦੋਂ ਕੈਮਰੇ ਅੱਗੇ।
ਹਾਂ।
5-7 ਮਿੰਟ ਬਾਅਦ ਸੇਵਾਦਾਰ ਨੇ ਪੱਖੇ ਚਲਾਤੇ ਸੀ ਜੀ।
ਉਹ ਯਾਰ, ਜੇ ਕੋਈ ਲਾਈਟ ਚਲੀ ਜੇ ਜਨਰੇਟਰ
ਲਾਈਟ ਨਹੀਂ ਗਈ ਸੀ ਜੀ, ਉਹਨਾਂ ਨੇ ਇਹ ਕਿਹਾ ਸੀ ਵੀ 24 ਘੰਟੇ ਪੱਖੇ ਚੱਲਣਗੇ ਤਾਂ ਸੜ ਜਾਂਦੇ ਨੇ।
ਹੋਰ ਨੈਚੁਰਲੀ ਦੇ ਵਿੱਚ ਅੱਧਾ ਘੰਟਾ, ਘੰਟਾ, ਐਦਾਂ ਕਰੋ, ਤੁਸੀਂ 24 ਘੰਟੇ ਚਲਾ ਕੇ ਦਿਖਾਓ।
ਮੈਂ ਸਾਰੀ ਗੱਲ ਨਾਲ ਸਹਿਮਤ ਹਾਂ ਜੀ।
ਬ੍ਰੇਕ ਦੇਣੀ ਪਊ।
ਉਹ ਇਹੀ ਕਹਿੰਦੇ ਵੀ ਕੋਈ ਬੋਰੀ, ਗਰਮੀ ਫੁੱਲ ਪੈ ਰਹੀ ਹੈ, ਕੋਈ ਬੋਰੀਆਂ ਦਾ ਇੰਤਜ਼ਾਮ, ਗਿੱਲੀਆਂ ਦਾ ਕੋਈ ਇੰਤਜ਼ਾਮ, ਸਫਾਈ ਦਾ।
ਅਸੀਂ ਤਾਂ ਯਾਰ ਹਰ ਐਤਵਾਰ ਸ਼ੱਕਰ ਪਿਲਾਉਂਦੇ ਹਾਂ, ਲੋਕ ਘਰ ਵੀ ਨਹੀਂ ਪੀਂਦੇ ਹੁਣ, ਅਸੀਂ ਤਾਂ ਗਊ ਮਾਤਾ ਨੂੰ ਸ਼ੱਕਰ ਵੀ ਪਿਲਾਉਂਦੇ ਹਾਂ ਠੰਡ ਕਰਕੇ, ਵੀ ਠੰਡੇ ਰਹਿਣ।
ਅੱਛਾ ਜੀ। ਅੱਛਾ ਜੀ।
ਹਾਂ, ਸਾਡੀ ਆਸਥਾ ਹੈ, ਹੁਣ ਅਸੀਂ ਕਹਿਣਾ ਨਹੀਂ ਚਾਹੀਦਾ ਸਾਨੂੰ। ਕੋਈ ਦੇ ਦੇਣ ਮੰਗ ਪੱਤਰ, ਜਿਹੜਾ ਕੋਈ ਵਧੀਆ ਬੰਦਾ ਆਉਂਦਾ ਸਾਂਭ ਲੈਣ, ਸਾਨੂੰ ਕੋਈ ਇੰਟਰਸਟ ਨਹੀਂ।
ਅੱਛਾ ਅੱਛਾ, ਤਾਂ ਵੀ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਜੇ ਕੋਈ ਹੋਰ ਪ੍ਰਧਾਨ ਬਣਦਾ ਹੈ?
ਨਾ, ਮੈਨੂੰ ਕੋਈ ਇਤਰਾਜ਼ ਨਹੀਂ, ਬਣ ਜੇ ਜਿਹੜਾ ਮਰਜ਼ੀ।
ਠੀਕ ਹੈ ਜੀ, ਮਿਹਰਬਾਨੀ ਜੀ।